ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਭਾਰਤੀ ਜਮਹੂਰੀਅਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਰਾਜ ਸਭਾ ਦੇ ਚੇਅਰਮੈਨ ਤੇ ਉਪ ਰਾਸ਼ਟਰਪਤੀ ਵਿਰੁੱਧ ਜਿਹੜਾ ਵਿਰੋਧੀ ਧਿਰਾਂ ਨੇ ਇਕੱਠੇ ਹੋ ਕੇ ਉਸ ਦੇ ਵਿਸ਼ ਬੇਵਿਸ਼ਵਾਸੀ ਦਾ ਮਤੇ ਦਾ ਨੋਟਿਸ ਦਿੱਤਾ ਹੋਵੇ। ਕੱਲ੍ਹ ਸਮੁੱਚੀ ਇੰਡੀਆ ਧਿਰ, ਸਾਰੀਆਂ ਪਾਰਟੀਆਂ ਜਿਹੜੀਆਂ ਵਿਰੋਧੀ ਧਿਰਾਂ ਨੇ, ਉਹਨਾਂ ਨੇ ਇਕੱਠੇ ਹੋ ਕੇ ਸੱਠ ਮੈਂਬਰਾਂ ਨੇ ਦਸਤਖਤ ਕਰਕੇ ਇੱਕ ਨੋਟਿਸ ਦਿੱਤਾ ਹੈ ਕਿ ਸਾਨੂੰ ਇਸ ਦੇ ਉੱਤੇ ਕੋਈ ਭਰੋਸਾ ਨਹੀਂ। ਇਹ ਜਿਹੜਾ ਸਦਨ ਨੂੰ ਚਲਾਉਂਦਾ ਹੈ ਉਹ ਜਗਦੀਪ ਧਨਖੜ, ਉਹ ਪੱਖਪਾਤੀ ਤਰੀਕੇ ਨਾਲ ਚਲਾਉਂਦਾ ਹੈ, ਜਾਣਬੁੱਝ ਕੇ ਵਿਰੋਧੀ ਧਿਰਾਂ ਨੂੰ ਬੋਲਣ ਤੋਂ ਰੋਕਿਆ ਜਾਂਦਾ ਹੈ ਅਤੇ ਦੂਜੀ ਜਿਹੜੀਆਂ ਟ੍ਰੇਜਰੀ ਬੈਂਚ ਹੈ ਉਹਨਾਂ ਨੂੰ ਜਾਣਬੁੱਝ ਕੇ ਹੱਲਾਸ਼ੇਰੀ ਦਿੰਦਾ ਅਤੇ ਉਹ ਝੂਠੇ ਇਲਜ਼ਾਮ ਲਾਉਂਦੇ ਆ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕਰਦਾ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਦਾ ਇਹ ਕਹਿਣਾ ਪਿੱਛੇ ਕਿ ਵੀ ਮੈਂ ਆਰ ਐਸ ਐਸ ਦਾ ਏਕਲਵਿਆ ਹਾਂ ਅਤੇ ਅਜਿਹੀ ਸੰਸਥਾ ਜਿਹੜੀ ਸੰਸਥਾ ਚਾਹੇ ਲੱਖ ਦਾਅਵਾ ਕਰੀ ਜਾਵੇ ਕਿ ਵੀ ਉਹ ਇੱਕ ਜਿਹੜੀ ਹੈ ਜਿਹੜੀ ਕਲਚਰਲ ਸੰਸਥਾ ਹੈ, ਪਰ ਉਹ ਜੋ ਕੁਛ ਭਾਰਤ ਦੇ ਵਿੱਚ ਕਰ ਰਹੀ ਹੈ ਉਹ ਬਹੁਤ ਹੀ ਮਾੜਾ ਹੋ ਰਿਹਾ ਅਤੇ ਇਸ ਲਈ ਅਸੀਂ ਇਹਦੇ 'ਚ ਬੇਵਿਸ਼ਵਾਸ ਪ੍ਰਗਟ ਕਰਦੇ ਹਾਂ। ਉਹ ਨੋਟਿਸ ਦਿੱਤਾ ਹੈ, ਨੋਟਿਸ ਦਿੱਤਾ ਸਤਾਹਠ ਦੇ ਜਿਹੜਾ ਭਾਰਤੀ ਸੰਵਿਧਾਨ ਦੀ ਧਾਰਾ ਹੈ ਜਿਹਦੇ ਮੁਤਾਬਕ ਰਾਸ਼ਟਰ ਰਾਜ ਇਹਨੂੰ ਲਾਹਿਆ ਜਾ ਸਕਦਾ ਹੈ। ਅਤੇ ਚਾਹੇ ਉਹਨਾਂ ਕੋਲ, ਵਿਰੋਧੀ ਧਿਰ ਕੋਲ ਕੋਈ ਇਸ ਤਰ੍ਹਾਂ ਦਾ ਦੀਆਂ ਗਿਣਤੀ ਹੈ ਨਹੀਂ ਕਿ ਵੀ ਉਹ ਨੋਟਿਸ ਜਾਂ ਉਹ ਮਤਾ ਜੇ ਪੇਸ਼ ਹੁੰਦਾ ਤਾਂ ਉਹ ਪਾਸ ਹੋ ਜਾਵੇ, ਪਰ ਇੱਕ ਨੈਤਿਕ ਤੌਰ 'ਤੇ ਉਸ ਨੂੰ ਦੱਸਣ ਦਾ ਵੀ ਤੂੰ ਗਲਤ ਕਰਦਾ ਅਤੇ ਉਹ ਵੀ ਸਮੁੱਚੀ ਵਿਰੋਧੀ ਧਿਰ ਦਾ, ਇਹ ਸਭ ਤੋਂ ਵੱਡੀ ਗੱਲ ਇਹ ਹੈ। ਅਤੇ ਉਹਦੇ 'ਚ ਜਿਹੜੇ Congress, R J D, T M C, C P I, C P M, J M M, ਆਪ, ਸਮਾਜਵਾਦੀ ਪਾਰਟੀ, ਡੀ ਐਮ ਕੇ ਵਗੈਰਾ ਸ਼ਾਮਲ ਨੇ। ਕਾਂਗਰਸੀ ਆਗੂ ਜੈਰਾਮ ਰਮੇਸ਼ ਅਤੇ ਨਸੀਰ ਹੁਸੈਨ ਨੇ ਜਿਹੜਾ ਰਾਜ ਸਭਾ ਦਾ ਜਨਰਲ ਸੈਕਟਰੀ ਹੈ ਪੀ ਸੀ ਮੋਦੀ, ਉਹਨੂੰ ਇਹ ਨੋਟਿਸ ਦਿੱਤਾ ਹੈਗਾ ਅਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਬਚਿਆ ਕਿ ਅਸੀਂ ਇਹ ਕਦਮ ਉਠਾਈਏ। ਅਤੇ ਉਹਨਾਂ ਟੀ ਐਮ ਸੀ ਦੀ ਜਿਹੜੀ ਐਮ ਪੀ ਹੈ ਅਤੇ ਡਿਪਟੀ ਆਗੂ ਹੈ ਉਹਨਾਂ ਦੀ, ਉਸ ਨੇ ਵੀ ਕਿਹਾ ਕਿ ਵੀ ਸਾਗਰਿਕਾ ਘੋਸ਼ ਨੇ ਕਿ ਵੀ ਇਹ ਸਾਰਿਆਂ ਤੋਂ ਮੂਵ ਕਰਨਾ ਜਿਹੜਾ ਰਾਸ਼ਟਰ ਉਪ ਰਾਸ਼ਟਰਪਤੀ ਵਿਰੁੱਧ ਹੈ, ਇਹ ਚਾਹੇ ਸਾਡੇ ਕੋਲ ਨੰਬਰ ਹੈ ਨਹੀਂ, ਪਰ ਇਹ ਇੱਕ ਬਹੁਤ ਤਕੜਾ ਅਸੀਂ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਜਿਹੜਾ ਉਪ ਰਾਸ਼ਟਰਪਤੀ ਹੈ ਅਤੇ ਰਾਜ ਸਭਾ ਦਾ ਚੇਅਰਮੈਨ ਹੈ ਉਹ ਆਪਣਾ ਇਸ ਕਿਸਮ ਦਾ ਪੱਖਪਾਤੀ ਵਤੀਰਾ ਜਿਹੜਾ ਉਹਨੂੰ ਬੰਦ ਕਰੇ। ਇਹ ਸਾਡੇ ਵੱਲੋਂ ਤਕੜਾ ਸੁਨੇਹਾ ਉਹਨੂੰ ਦਿੱਤਾ ਗਿਆ ਹੈਗਾ। ਅਤੇ ਇਸ ਤਰ੍ਹਾਂ ਜਿਹੜਾ ਹੈ ਇਸ ਇਸ ਮੁੱਦੇ ਨੂੰ ਜਿਹੜਾ ਹੈ ਇਸ ਤਰ੍ਹਾਂ ਨਾਲ ਅ, ਚਾਹੇ ਬੀਜੇਪੀ ਇਹਨੂੰ ਅ, ਆਪਣੇ ਤੌਰ ਤੇ ਪਰਾਂ ਕਰਨਾ ਚਾਹੁੰਦੀ ਹੈ, ਪਰ ਇਹ ਅ, ਅਸੀਂ ਸਮਝਦੇ ਹਾਂ ਕਿ ਅ, ਜਗਦੀਪ ਧਨਖੜ ਜੀ ਦਾ ਵਤੀਰਾ ਜਿਹੜਾ ਅਸੀਂ ਪਹਿਲਾਂ ਵੀ ਦੇਖਦੇ ਹਾਂ, ਬਹੁਤ ਤਾਨਾਸ਼ਾਹੀ ਭਰਿਆ ਤੇ ਬਹੁਤ ਹੀ ਮਾੜਾ ਹੈਗਾ। ਅ, ਅਗਲੀ ਗੱਲ ਦੋਸਤੋ ਇਹ ਹੈ ਵੀ ਜਿਹੜਾ ਇਲਾਹਾਬਾਦ ਹਾਈ ਕੋਰਟ ਦਾ ਜੱਜ ਜਸਟਿਸ ਸ਼ੇਖਰ ਅ, ਕੁਮਾਰ ਯਾਦਵ ਹੈ ਜਿਹੜਾ, ਉਸ ਦੀਆਂ ਮੁਸ਼ਕਲਾਂ ਵੱਧਦੀਆਂ ਦਿਸ ਰਹੀਆਂ ਨੇ। ਅ, ਇੱਕ ਤਾਂ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਹਾਈ ਕੋਰਟ ਤੋਂ, ਇਲਾਹਾਬਾਦ ਹਾਈ ਕੋਰਟ ਤੋਂ ਉਸ ਦੇ ਇਸ ਬਿਆਨ ਬਾਰੇ ਪੂਰੀ ਜਾਣਕਾਰੀ ਮੰਗੀ ਹੈ ਤੇ ਦੂਸਰਾ ਅ, ਅ, ਜਿਹੜੀਆਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਉਸ ਜੱਜ ਦੇ ਬਾਰੇ 'ਚ ਸਾਹਮਣੇ ਆਈਆਂ ਨੇ। ਜਿੱਥੇ ਕੱਲ੍ਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਆਲ ਇੰਡੀਆ ਲਾਇਰ ਯੂਨੀਅਨ ਨੇ ਚੀਫ ਜਸਟਿਸ ਨੂੰ ਲਿਖ ਕੇ ਇਹਦੇ ਤੇ ਕਾਰਵਾਈ ਦੀ ਮੰਗ ਕੀਤੀ ਹੈ, ਉੱਥੇ ਸੀਨੀਅਰ ਵਕੀਲ ਪ੍ਰਸ਼ਾਂਤ ਭੂਸ਼ਣ, ਜਿਨ੍ਹਾਂ ਨੇ ਇੱਕ ਸੰਸਥਾ ਬਣਾਈ ਹੋਈ ਹੈ, ਉਸ ਸੰਸਥਾ ਵੱਲੋਂ ਵੀ ਉਹਨਾਂ ਨੇ ਮੰਗ ਕੀਤੀ ਹੈ ਵੀ ਇਸ ਦੇ ਅ, ਦਾ ਜਿਹੜਾ ਅ, ਇਹਦੇ ਤੇ ਐਕਸ਼ਨ ਲਵੇ ਚੀਫ ਜਸਟਿਸ, ਉਸ ਨੂੰ ਬਣਦਾ ਹੈਗਾ ਇਹਦੇ ਲਈ। ਤੇ ਜਿਹੜੇ ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਉੱਘੇ ਵਕੀਲ ਕਪਿਲ ਸਿੱਬਲ, ਉਹਨਾਂ ਨੇ ਕਿਹਾ, ਕਿਉਂਕਿ ਉਹ ਰਾਜ ਸਭਾ ਦੇ ਮੈਂਬਰ ਵੀ ਨੇ, ਤੇ ਉਹਨਾਂ ਨੇ ਕਿਹਾ ਵੀ ਅਸੀਂ ਬਾਕੀ ਲੋਕਾਂ ਨਾਲ ਤੈਅ ਕਰਕੇ ਇਸ ਜੱਜ ਵਿਰੁੱਧ ਜਿਹੜਾ ਮਹਾ ਅਭਿਯੋਗ ਹੈ, ਜਿਹੜਾ ਕਿ ਬਹੁਤ ਘੱਟ ਹੁੰਦਾ ਹੈਗਾ ਆਮ ਤੌਰ ਤੇ, ਇੰਪੀਚਮੈਂਟ ਕਹਿੰਦੇ ਆ ਉਹਨੂੰ, ਇੰਪੀਚਮੈਂਟ ਲਈ ਸੌ ਮੈਂਬਰਾਂ ਦੀ ਲੋੜ ਹੁੰਦੀ ਹੈ ਉਸ ਅ, ਉਹ ਮਤਾ ਦੇਣ ਲਈ ਲ- ਅ, ਆਪਣੇ ਪਾਰਲੀਮੈਂਟ ਦੇ ਵਿੱਚ, ਤੇ ਉਹ ਉਹਦੇ ਬਾਰੇ ਵੀ ਸੋਚ ਰਹੇ ਹੈ। ਦੂਜੇ ਬੰਨੇ ਜਿਹੜੀ ਨੈਸ਼ਨਲ ਕਾਨਫਰੰਸ ਹੈ, ਉਸ ਦੇ ਇੱਕ ਐਮਪੀ ਨੇ ਅ, ਆਗਾ ਸੈਯਦ ਰੁਹੁੱਲਾ, ਉਸ ਨੇ ਵੀ ਕਿਹਾ ਵੀ ਉਹ ਅਸੀਂ ਉਹਨੇ ਪੰਜ ਛੇ ਜਣਿਆਂ ਦੇ ਸਾਈਨ ਵੀ ਕਰਾ ਲਏ ਹੈ ਤੇ ਉਸ ਅ, ਦੇ ਵਿੱਚ ਉਹ ਵੀ ਚਾਹੁੰਦੇ ਹੈ ਵੀ ਅਸੀਂ ਇਸ ਨੂੰ ਇੰਪੀਚਮੈਂਟ ਕਰਾਈਏ। ਜਿਹੜੇ ਪੰਜ ਛੇ ਜਣਿਆਂ ਦੇ ਸਾਈਨ ਕਰਾਏ ਆ, ਉਹਨਾਂ ਚੋਂ ਸੀਪੀਆਈਐਮਐਲ ਦਾ ਇੱਕ ਐਮਪੀ ਹੈ ਤੇ ਇਸੇ ਤਰ੍ਹਾਂ ਨਾਲ ਅ, ਜਿਹੜਾ ਅਸਾਦੁਦੀਨ ਓਵੈਸੀ ਹੈ ਤੇ ਇਸ ਤਰ੍ਹਾਂ ਕੁਛ ਮੈਂਬਰਾਂ ਦੇ ਸਾਈਨ ਉਹਨੇ ਕਰਾਏ ਹੈ ਤੇ ਇੱਧਰਲੇ ਪਾਸੇ ਨੂੰ ਵੀ ਗੱਲ ਤੁਰੀ ਹੋਈ ਹੈ। ਉਹਦੇ ਬਾਰੇ 'ਚ ਕੱਲ੍ਹ ਇੱਕ ਹੋਰ ਲੇਖ ਵੀ ਮੈਂ ਅ, ਅ, ਇਹਦੇ 'ਚ ਪੜ੍ਹਿਆ ਕਿ ਜਿਹੜਾ ਜਸਟਿਸ ਇਹ ਅ, ਸ਼ੇਖਰ ਹੈਗਾ, ਸ਼ੇਖਰ ਯਾਦਵ, ਇਸ ਨੇ ਅ, ਅ, ਪਹਿਲਾਂ ਵੀ ਕੁਛ ਅਜਿਹੀਆਂ ਜੱਜਮੈਂਟਸ ਦਿੱਤੀਆਂ ਨੇ ਜਿਹੜੀਆਂ ਨਾ ਸੰਵਿਧਾਨ ਨਾਲ ਮੇਲ ਖਾਂਦੀਆਂ ਨੇ ਤੇ ਨਾ ਅ, ਵਿਗਿਆਨਕ ਤੌਰ ਤੇ ਸੱਚ ਹੈ। ਉਸ ਨੇ ਕਿਹਾ ਕਿ ਅ, ਜਿਹੜੀ ਅ, ਕਿਸੇ ਬੰਦੇ ਨੂੰ ਜੱਜਮੈਂਟ, ਉਹਦੇ ਤੇ ਦੋਸ਼ ਸੀ ਵੀ ਇਹਨੇ ਗਊ ਨੂੰ ਕਤਲ ਕੀਤਾ ਹੈ, ਉਹਦੀ ਬੇਲ ਨੂੰ ਰਿਜੈਕਟ ਕਰਦਿਆਂ ਹੋਇਆਂ ਜਿਹੜੀਆਂ ਟਿੱਪਣੀਆਂ ਉਹਨੇ ਕੀਤੀਆਂ, ਉਹਨੇ ਕਿਹਾ ਵੀ ਜਿਹੜੀ ਭਾਰਤ ਦੇ ਵਿੱਚ ਗਊ ਹੈ ਜਿਹੜੀ, ਉਹ ਬਹੁਤ ਸਾਰੀਆਂ ਗੁਣਾਂ ਦਾ ਭਰਪੂਰ ਹੈ। ਉਹਨੇ ਕਿਹਾ ਵੀ ਇਹਦਾ ਜਿਹੜਾ ਇਹਦੇ ਪੰਜ ਗਾਵਿਆ, ਪੰਚ ਗਾਵਿਆ, ਪੰਚ ਗਾਵਿਆ ਮਤਲਬ ਗਊ ਦੀਆਂ ਪੰਜ ਚੀਜ਼ਾਂ, ਜਾਣੀ ਉਹਦਾ ਦੁੱਧ ਅਤੇ ਉਹਦਾ ਉਹਦਾ ਮੱਖਣ ਮੱਖਣ ਪਨੀਰ ਵਗੈਰਾ, ਅਤੇ ਦੂਸਰਾ ਉਹਦਾ ਜਿਹੜਾ ਹੈਗਾ ਜਿਹੜਾ ਉਹਦੀ ਉਹਦਾ ਪਿਸ਼ਾਬ ਅਤੇ ਉਹਦਾ ਗੋਹਾ ਤੱਕ, ਸਾਰੀਆਂ ਚੀਜ਼ਾਂ ਇੰਨੀਆਂ ਪਵਿੱਤਰ ਨੇ ਵੀ ਜਿਹਦਾ ਮਨ ਰਹੇ ਰੱਬ ਦਾ ਨਾਂ। ਦੂਜਾ ਉਹ ਕਹਿੰਦਾ ਗਊ ਇੱਕ ਕਹਿੰਦਾ ਵਿਗਿਆਨੀ ਇਹ ਸਿੱਧ ਕਰ ਚੁੱਕੇ ਆ। ਕਿਹੜੇ ਵਿਗਿਆਨੀਆਂ ਨੇ ਸਿੱਧ ਕੀਤਾ ਕਿਤੇ ਕੋਈ ਪਤਾ ਨਹੀਂ ਗਾ, ਤੁਸੀਂ ਦੱਸ ਦਿਓ। ਵਿਗਿਆਨੀ ਇਹ ਸਿੱਧ ਕਰ ਚੁੱਕੇ ਆ ਉਹਦੇ ਮੁਤਾਬਕ ਕਿ ਗਊ ਇੱਕੋ ਇੱਕ ਜਾਨਵਰ ਹੈ ਜਿਹੜਾ ਸਾਹ ਰਾਹੀਂ ਵੀ ਆਕਸੀਜਨ ਲੈਂਦਾ ਅੰਦਰ ਨੂੰ ਅਤੇ ਬਾਹਰ ਵੀ ਆਕਸੀਜਨ ਹੀ ਕੱਢਦਾ ਹੈ। ਮਤਲਬ ਇਹ ਵਿਗਿਆਨਕ ਤੌਰ 'ਤੇ ਬਿਲਕੁਲ ਹੀ ਗਲਤ ਹੈ, ਜਾਣੀ ਇਹੀ ਜਿਹੀਆਂ ਬੇਹੂਦਾ ਗੱਲਾਂ ਵੀ ਇਹ ਜੱਜ ਸਾਹਿਬ ਕਰਦੇ ਰਹੇ ਹੈ। ਅਤੇ ਦੇਖ ਕੇ ਇੱਕੋ ਜਿਹਾ ਇਲਜ਼ਾਮ ਹੈ ਕਿਸੇ 'ਤੇ, ਇੱਕ ਬੰਦਾ ਮੁਸਲਮ ਹੈ ਅਤੇ ਦੂਜਾ ਉਹ ਹੈ, ਮੁਸਲਮ ਦੀ ਬੇਲ ਰਿਜੈਕਟ ਕਰਦਾ ਰਿਹਾ ਅਤੇ ਦੂਜਿਆਂ ਨੂੰ ਬੇਲ ਦਿੰਦਾ ਰਿਹਾ। ਇਸ ਦਾ ਵਰਤਾਓ ਸਮੁੱਚੇ ਤੌਰ 'ਤੇ ਜਦੋਂ ਦੇਖਦੇ ਹਾਂ, ਉਹ ਪਹਿਲਾਂ ਵੀ ਬਹੁਤ ਮਾੜਾ ਹੈਗਾ। ਅਜਿਹੇ ਜੱਜ ਤਾਂ ਜੱਜ ਕਿਵੇਂ ਬਣ ਗਏ? ਕੋਲੀਜੀਅਮ ਨੇ ਇਹਨੂੰ ਕਿਵੇਂ ਦੋ ਹਜ਼ਾਰ ਉੱਨੀ 'ਚ ਜੱਜ ਬਣਾਤਾ? ਬੜੀ ਹੈਰਾਨੀ ਅਤੇ ਪਰੇਸ਼ਾਨੀ ਦੀ ਗੱਲ ਹੈ। ਅਤੇ ਇਸ ਦੀ ਪੂਰੀ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ ਵੀ ਕਿਹਨਾਂ ਕਿਹਨਾਂ ਬੰਦਿਆਂ ਦੇ ਰਾਹੀਂ, ਕਿਹੜੀ ਪ੍ਰੋਸੈਸ ਦੇ ਵਿੱਚੋਂ ਅਜਿਹੇ ਬੰਦੇ ਜੱਜ ਬਣ ਕੇ ਆਉਂਦੇ ਹੈ। ਸੋ ਜਿਹੜੇ ਭਾਰਤੀ ਸੰਵਿਧਾਨ ਦੇ ਵੀ ਵਿਰੁੱਧ ਨੇ ਅਤੇ ਵਿਗਿਆਨ ਦੇ ਵੀ ਵਿਰੁੱਧ ਨੇ, ਇਸ ਇਸ ਅਜਿਹੇ ਜਿਹੜੇ ਬੰਦੇ ਹੈ ਇਹਨਾਂ 'ਤੇ ਤਾਂ ਐਕਸ਼ਨ ਹੋਣਾ ਹੀ ਚਾਹੀਦਾ ਹੈ। ਅਤੇ ਉਹਨੇ ਉਦੋਂ ਇਹ ਵੀ ਕਿਹਾ ਸੀਗਾ ਵੀ ਗਊ ਨੂੰ ਤਾਂ ਰਾਸ਼ਟਰੀ ਜਾਨਵਰ, ਨੈਸ਼ਨਲ ਐਨੀਮਲ ਐਲਾਨ ਕਰ ਦੇਣਾ ਚਾਹੀਦਾ ਹੈ। ਅਤੇ ਇਹ ਇਸ ਤਰ੍ਹਾਂ ਦਾ ਇਹਨਾਂ ਦਾ ਹੈਗਾ। ਅਗਲੀ ਗੱਲ ਦੋਸਤੋ ਇਹ ਹੈ ਕਿ ਟਰੰਪ ਦੀ ਚੋਣ ਹੋ ਗਈ ਹੈ ਜੇ ਰਾਸ਼ਟਰਪਤੀ ਵਜੋਂ, ਉਹਨੇ ਚੋਣ ਜਿਹੜਾ ਸਹੁੰ ਹੈ ਉਹ ਵੀਹ ਜਨਵਰੀ ਨੂੰ ਚੁੱਕਣੀ ਹੈ, ਅਤੇ ਉਹਨੇ ਆਪਣੇ ਅੱਡ ਅੱਡ ਬੰਦੇ ਲਾਉਣੇ ਸ਼ੁਰੂ ਕਰ ਦਿੱਤੇ। ਭਾਰਤੀ ਬੰਦੇ ਕਈ ਲਾਏ ਹੈ, ਇੱਕ ਪਟ ਪਿੱਛੇ ਜੇ ਪਟੇਲ ਲਾਇਆ, ਹੋਰ ਲਾਏ ਹੈ। ਕਈਆਂ ਦੇ ਬੜੇ ਮਾੜੇ ਸੰਬੰਧ ਹੈ ਭਾਰਤ ਨਾਲ, ਕਈਆਂ ਦੇ ਬਹੁਤ ਚੰਗੇ ਹੈ, ਅਤੇ ਕਈਆਂ ਦਾ ਰੈਪੂਟੇਸ਼ਨ ਬਹੁਤ ਹੀ ਚੰਗਾ, ਕਈਆਂ ਦਾ ਬਹੁਤ ਮਾੜਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਨੇ। ਕੱਲ੍ਹ ਉਹਨੇ ਜਿਹਨੂੰ ਲਾਇਆ ਇੱਕ ਹਰਮੀਤ ਕੌਰ ਢਿੱਲੋਂ, ਹਰਮੀਤ ਕੌਰ ਢਿੱਲੋਂ ਨੂੰ ਉਹਨਾਂ ਨੇ ਉਹਨੇ ਸਹਾਇਕ ਅਟਾਰਨੀ ਜਨਰਲ ਸਿਵਲ ਰਾਈਟਸ ਰਾਈਟਸ ਲਈ ਲਾਇਆ ਹੈ, ਜਿਹੜੀਆਂ ਸਿਵਲ ਰਾਈਟਸ ਵਾਸਤੇ ਅਸਿਸਟੈਂਟ ਜਿਹੜਾ ਅਟਾਰਨੀ ਹੈ ਉਸ ਨੂੰ ਲਾਇਆ ਹੈਗਾ। ਅਤੇ ਹਰਮੀਤ ਕੌਰ ਢਿੱਲੋਂ ਬਾਰੇ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਹਰਮੀਤ ਕੌਰ ਢਿੱਲੋਂ ਉਹ ਲੇਡੀ ਹੈ ਜਿਸ ਨੇ ਜਦੋਂ ਛੱਬੀ ਨਵੰਬਰ ਨੂੰ ਕਿਸਾਨਾਂ ਦੇ ਉੱਤੇ ਲਾਠੀਆਂ ਵਰੀਆਂ, ਪਾਣੀ ਗੈਸ ਦੇ ਅੱਥਰੂ ਗੈਸ ਦੇ ਗੋਲੇ ਚੱਲੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਉਹਨਾਂ 'ਤੇ ਡਾਂਗਾਂ ਵਰੀਆਂ, ਤਾਂ ਉਦੋਂ ਤੀਹ ਨਵੰਬਰ ਨੂੰ ਉਸ ਨੇ ਕਿਹਾ ਸੀਗਾ ਵੀ ਇਹ ਬਿਲਕੁਲ ਹੀ ਗਲਤ ਹੋ ਰਿਹਾ ਹੈ, ਮੈਂ ਕਿਸਾਨ ਦੀ ਧੀ ਹੋਣ ਕਰਕੇ ਕਿਸਾਨਾਂ ਦੇ ਨਾਲ ਖੜ੍ਹੀ ਹਾਂ। ਪਿੱਛੇ ਜਦੋਂ ਫਰਵਰੀ ਦੇ ਵਿੱਚ ਵੀ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਗਿਆ, ਉਦੋਂ ਵੀ ਉਹਨੇ ਬੋਲੀ ਅਤੇ ਉਸ ਟਾਈਮ ਕਿਤੇ ਉਹਨਾਂ ਦੇ ਉੱਥੇ ਇੱਕ ਰੋ ਖੰਨਾ ਹੈਗਾ ਜਿਹੜਾ ਬੀ ਜੇ ਪੀ ਦੇ ਪੱਖੀ ਹੈ, ਜਾਣੀ ਵੀ ਮੋਦੀ ਦਾ ਭਗਤ ਹੈ, ਉਹਨੇ ਪਾਕਿਸਤਾਨ ਦੀ ਗੱਲ ਕਰੀ ਵੀ ਪਾਕਿਸਤਾਨ ਜਿਹੜਾ ਹੈ ਉਹਦੇ 'ਚ ਆਹ ਕੁਛ ਹੋ ਰਿਹਾ। ਉਹ ਕਹਿੰਦੀ ਪਾਕਿਸਤਾਨ ਦੀ ਗੱਲ ਛੱਡ, ਆਪਣੇ ਭਾਰਤ 'ਚ ਦੱਸ ਕੀ ਹੋ ਰਿਹਾ। ਅਤੇ ਇਹ ਜਿਹੜਾ ਹੈ ਸਾਰਾ ਕੁਛ ਹੋ ਰਿਹਾ ਹੈ ਨਿਰੀ ਤਾਨਾਸ਼ਾਹੀ ਹੈ। ਸੋ ਅਸੀਂ ਹੁਣ ਦੇਖਾਂਗੇ ਆਉਣ ਵਾਲੇ ਸਮੇਂ 'ਚ, ਬਾਕੀ ਨੀਤੀਆਂ ਤਾਂ ਜਿਹੜੀਆਂ ਸਾਮਰਾਜੀਆਂ ਦੀਆਂ ਸ਼ਾਇਦ ਉਹੀ ਰਹਿਣ ਅਤੇ ਟਰੰਪ ਦਾ ਦੀ ਆਪਣੀ ਨੀਤੀ ਵੀ ਉਹੀ ਰਹੇ, ਪਰ ਇੱਕ ਲੇਡੀ ਜਿਸ ਨੇ ਇਸ ਤਰ੍ਹਾਂ ਦੇ ਸਟੈਂਡ ਪਿਛਲੇ ਸਮੇਂ 'ਚ ਲਏ ਰਹੇ ਹੋਣ, ਅਸੀਂ ਉਸ ਲੇਡੀ ਦੀ ਤਾਂ ਘੱਟੋ ਘੱਟ ਸ਼ਲਾਘਾ ਜ਼ਰੂਰ ਕਰਦੇ ਹਾਂ। ਦੂਜੇ ਬੰਨੇ ਟਰੰਪ ਦਾ ਹੰਕਾਰ ਸੱਤਵੇਂ ਅਸਮਾਨ 'ਤੇ ਹੈ। ਉਹ ਜਸਟਿਨ ਟਰੂਡੋ ਨੂੰ, ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ, ਇੱਕ ਅਮਰੀਕਾ ਦੇ ਇੱਕ ਸੂਬੇ ਦੇ ਗਵਰਨਰ ਵਜੋਂ ਸੰਬੋਧਨ ਕਰ ਰਿਹਾ ਹੈ ਅਤੇ ਇਹ ਬਹੁਤ ਹੀ ਮਾੜੀ ਗੱਲ ਹੈ ਕਿਸੇ ਦੇਸ਼ ਦੀ ਪ੍ਰਭੂ ਸੱਤਾ ਦੇ ਉੱਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ। ਸੋ ਇਹ ਟਰੰਪ ਦਾ ਵੀ ਅੱਗੇ ਹਾਲ ਕੋਈ ਚੰਗਾ ਨਹੀਂ ਗਾ, ਬਹੁਤ ਹੀ ਮਾੜਾ ਹੈਗਾ। ਲਾਸਟ ਇਹ ਗੱਲ ਤੁਹਾਡੇ ਨਾਲ ਸਾਂਝੀ ਕਰ ਲਈਏ ਵੀ ਜਨ ਧਨ ਯੋਜਨਾ ਜਿਹੜੀ ਸ਼ੁਰੂ ਕੀਤੀ ਸੀ ਮੋਦੀ ਜੀ ਨੇ, ਬੜੇ ਰੌਲਾ ਪਿਆ ਸੀਗਾ। ਕੱਲ੍ਹ ਉਹਦਾ ਜਵਾਬ ਆਇਆ ਹੈਗਾ ਪਾਰਲੀਮੈਂਟ ਦੇ ਵਿੱਚ ਵੀ ਚੁਰੰਜਾ ਕਰੋ ਕਰੋੜ ਤਿੰਨ ਲੱਖ ਖਾਤੇ ਹੈ ਕੁੱਲ ਦੇਸ਼ ਦੇ ਵਿੱਚ, ਚੁਰੰਜਾ ਕਰੋੜ ਤਿੰਨ ਲੱਖ ਖਾਤੇ, ਇਹਨਾਂ ਚੋਂ ਗਿਆਰਾਂ ਕਰੋੜ ਤੀਹ ਲੱਖ ਖਾਤਿਆਂ ਦੇ ਵਿੱਚ ਪਿਛਲੇ ਬਹੁਤ ਲੰਬੇ ਸਮੇਂ ਤੋਂ ਨਾ ਕੋਈ ਪੈਸਾ ਜਮ੍ਹਾਂ ਹੋਇਆ ਅਤੇ ਨਾ ਕੋਈ ਪੈਸਾ ਨਿਕਲਿਆ। ਇਹ ਜਿਹੜੇ ਪੈਸੇ ਹੈ ਜਿਹਨੂੰ ਇਨਆਪਰੇਟਿਵ ਅਕਾਊਂਟ ਕਹਿੰਦੇ ਆ, ਵੀ ਜਿਹੜੇ ਅਕਾਊਂਟ ਚੱਲਦੇ ਨਹੀਂ, ਜਿਨ੍ਹਾਂ ਨੂੰ ਕੋਈ ਚਲਾਉਂਦਾ ਨਹੀਂ ਗਾ, ਇਹਨਾਂ ਅਕਾਊਂਟਸ ਦੇ ਵਿੱਚ ਜਿਹੜਾ ਹੈ ਉਹ ਚੌਦਾਂ ਹਜ਼ਾਰ ਸੱਤ ਸੌ ਪੰਜਾਹ ਕਰੋੜ ਰੁਪਈਏ ਪਏ ਹੈ। ਜਦੋਂ ਅਸੀਂ ਖਾਤੇ ਮਗਰ ਪਾਉਂਦੇ ਹਾਂ ਵੀ ਇੱਕ ਖਾਤੇ ਦੇ ਵਿੱਚ ਕਿੰਨੇ ਹੈ, ਤਾਂ ਤੇਰ੍ਹਾਂ ਸੌ ਪੰਜ ਰੁਪਈਏ ਐਵਰੇਜ, ਜਾਣੀ ਔਸਤ ਜਿਹੜੀ ਰਕਮ ਹੈ ਉਹ ਤੇਰ੍ਹਾਂ ਸੌ ਪੰਜ ਰੁਪਈਏ ਇੱਕ ਖਾਤੇ 'ਚ ਪਈ ਹੈ, ਜਿਹਨੂੰ ਨਾ ਕੋਈ ਕਢਾ ਰਿਹਾ ਅਤੇ ਨਾ ਵਧਾ ਰਿਹਾ। ਇਹ ਇਹ ਹਾਲ ਹੈ। ਅਤੇ ਰੌਲਾ ਐਡਾ ਵੱਡਾ ਵੀ ਅਸੀਂ ਜਨਧਨ ਖਾਤੇ ਇੰਨੇ ਖੋਲ੍ਹ ਤੇ ਸੱਠ ਤਕਰੀਬਨ ਗਿਆਰਾਂ ਕਰੋੜ ਤੀਹ ਲੱਖ ਖਾਤੇ ਜਿਹੜੇ ਹੈ ਉਹਨਾਂ ਨੂੰ ਕੋਈ ਚਲਾ ਹੀ ਨਹੀਂ ਰਿਹਾ ਹੈਗਾ। ਸੋ ਇਹ ਇੰਨੀ ਗੱਲ ਅਤੇ ਬਾਕੀ ਗੱਲਾਂ ਫਿਰ ਅੱਜ ਦੀ ਗੱਲ 'ਚ ਸਿਰਫ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।